ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਤਾਜ਼ੀਆਂ ਸੂਈਆਂ ਵੀਆਂ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ, ਕਿਰਪਾ ਬਾਬੇ ਗੰਗਾ ਰਾਮ ਦੀ ਜੀ।
ਚਲੋ ਵਧੀਆ। ਨਾਮ ਤੇ ਐਡਰੈਸ?
ਨਾਮ ਬਈ ਖੁਸ਼ਪ੍ਰੀਤ ਸਿੰਘ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਬਈ।
ਨੇੜੇ ਪਿੰਡ ਆਪਾਂ ਨੂੰ।
ਸਲਾਤਪੁਰਾ ਵੀ ਆ ਬਈ, ਨਿਹਾਲ ਸਿੰਘ ਵਾਲਾ ਵੀ, ਭਦੌੜ ਵੀ ਆ ਬਈ।
ਹੂੰ ਨਿਹਾਲ ਸਿੰਘ ਵਾਲਾ। ਮੋਬਾਈਲ ਨੰਬਰ ਬੋਲ ਦਿਓ।
ਨੱਬੇ ਪੰਜ ਪੈਂਹਠ ਅਠਾਨਵੇਂ ਤਿੰਨ ਚੌਂਹਠ ਬਈ।
ਠੀਕ ਹੈ ਜੀ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਆ, ਜਰਸੀ ਆ?
ਹਾਂਜੀ, ਜਰਸੀ ਆ ਜੀ।
ਕਿਹੜਾ ਸੂਆ ਸੂਈ ਆ?
ਦੂਜਾ ਸੂਆ ਸੂਈ ਆ ਬਈ।
ਕਦੋਂ ਸੂਈ ਆ ਬਾਈ?
ਆ ਬਈ ਹੁਣੀ ਦਸ ਕੁ ਮਿੰਟ, ਉਹ, ਅੱਧਾ ਘੰਟਾ ਹੀ ਹੋਇਆ ਬਈ।
ਠੀਕ ਆ ਬਾਈ।
ਹਾਂਜੀ।
ਬੱਚਾ ਕੀ ਦਿੱਤਾ ਇਹਨੇ?
ਬੱਚਾ ਬੱਸੀ ਦਿੱਤੀ ਹੈ ਬਈ।
ਬੱਚੀ ਦੇ ਬੱਚੀ ਬੜੀ ਚੰਗੀ ਦਿੱਤੀ ਹੈ ਨਾ।
ਬੱਸੀ ਬਹੁਤ ਸੋਹਣੀ ਦਿੱਤੀ ਹੈ ਬਈ। ਹਾਂਜੀ।
ਐਚ ਐਫ ਨਸਲ ਦੀ ਹੈ ਨਾ।
ਹਾਂਜੀ।
ਕਿਆ ਬਾਤ ਆ। ਬੱਚਾ ਬੱਚੀ ਨੂੰ ਜਨਮ ਦਿੱਤਾ। ਬੱਚੀ ਦੀ ਕੁਆਲਿਟੀ ਦੇਖੋ, ਬੱਚੀ ਬਹੁਤ ਚੰਗੀ ਆ।
ਹਾਂਜੀ ਹਾਂਜੀ।
ਕਿਆ ਬਾਤਾਂ ਨੇ। ਬੈੜ ਵੀ ਖੈਰ ਬਹੁਤ ਚੰਗੀ ਆ ਨਾ ਬਾਈ।
ਹਾਂਜੀ, ਪਹਿਲੇ ਸੂਏ ਦਾ ਰਿਕਾਰਡ ਪੱਚੀ ਕਿਲੋ ਦਾ ਬਈ।
ਓਕੇ ਬਾਈ।
ਹਾਂਜੀ, ਫਾਰਮ ਚੋਂ ਲਈ ਆਪਾਂ, ਫਾਰਮ ਦੀ ਉਵੇਂ ਵੀਡੀਓ ਪਈ ਆ।
ਹੂੰ ਓਕੇ, ਪਲੀ ਵੀ ਜਾਨ ਵਾਲੀ ਪੂਰੀ ਆ ਹਨਾ।
ਹਾਂਜੀ ਹਾਂਜੀ
ਕਿਆ ਬਾਤ ਆ ਬਾਈ, ਪੂਰੀ ਜਾਨ ਵਾਲੀ ਆ, ਕੋਈ ਲੱਸੀ ਨਹੀਂ ਲਾਵੀ ਨਹੀਂ।
ਹਾਂਜੀ
ਪੁੜਾ ਪੁੜਾ ਦੇਖੋ ਕਰਮ ਵਾਲੀ ਦਾ ਬਹੁਤ ਚੰਗਾ, ਤੇ ਲੇਵਾ ਦੇਖੋ ਕਮਾਲ ਦਾ, ਪੂਰਾ ਪੰਡ ਵਾਲਾ ਲੇਵਾ ਕਿ ਨਹੀਂ ਬਾਈ?
ਹਾਂਜੀ। ਲੇਵਾ ਚੈੱਕ ਕਰਾ ਦਿਓ ਬਈ, ਲੇਵਾ ਤਾਂ ਬਾਹਲਾ। ਹਾਂਜੀ ਹਾਂਜੀ, ਲੋ ਚੈੱਕ ਕਰ ਲਓ ਸੀਲ ਸੂਲ ਵੀ ਤੁਸੀਂ।
ਹੂੰ ਕਿਆ ਬਾਤ ਆ, ਠੰਡੀ ਠੁੰਡੀ ਫੁੱਲ ਆ, ਲੈ ਜਿਵੇਂ ਮਰਜੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ।
ਹਾਂਜੀ,
ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਧਾਰਾਂ ਮਾਰਦੀ ਬਈ
ਮਾਰ ਦੇ ਕੋਈ ਲੈ, ਚਵਾਈ ਚੰਗੀ ਆ ਨਾ।
ਧਾਰਾਂ ਚੈੱਕ। ਹਾਂਜੀ,
ਹੂੰ ਚੋਣ ਚਵਾ ਕਰਮ ਵਾਲੀ ਦਾ ਇੱਕ ਨੰਬਰ ਆ। ਕਿਆ ਬਾਤ ਆ ਬਾਈ, ਠੰਡੀ ਬਹੁਤ ਆ ਬਾਈ।
ਲਓ ਜੀ। ਹਾਂਜੀ ਹਾਂਜੀ, ਚਾਹੇ ਜਵਾਕ ਚੋਈ ਚੱਲੇ, ਚਾਹੇ ਵੱਡਾ ਚੋਈ ਚੱਲੇ, ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ ਬਈ।
ਹੂੰ ਠੀਕ ਆ ਬਾਈ।
ਐਤਕੀ ਬਈ ਬਾਹਲਾ ਤਾਂ ਨਹੀਂ ਕਹਿੰਦੇ ਹਨਾ, ਛੱਬੀ ਸਤਾਈ ਕਿਲੋ ਦੁੱਧ ਦੇਣਾ, ਕਿਉਂਕਿ ਹੁਣ ਸਿਆਲ ਸਿਆਲ ਆਉਂਦਾ ਮੂਹਰੇ ਹਨਾ।
ਹੂੰ ਸਹੀ ਆ, ਰੁੱਤ ਬਹੁਤ ਚੰਗੀ ਆਉਂਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ
ਹੂੰ ਥਣ ਥੁਣ ਬੜਾ ਚੰਗਾ, ਇੱਕ ਨੰਬਰ ਥਣ, ਮੁੱਠੀ ਵਾਲਾ ਥਣ, ਚਵਾਈ ਵੀ ਇੱਕ ਨੰਬਰ, ਠੰਡੀ ਸੀਲ ਬਹੁਤ ਯਾਰ ਬੈਠਦੇ ਹਨਾ ਬਾਈ।
ਹਾਂਜੀ ਹਾਂਜੀ। ਆ ਇੱਕ, ਹਾਂਜੀ, ਲੋ ਚੈੱਕ ਕਰ ਲਓ ਬਈ।
ਲੈ ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਆ ਇੱਕ ਨਹੀਂ ਬਈ, ਦੋ ਮਿਲਣਗੀਆਂ ਨਾਲ ਦੀ ਨਾਲ ਬੱਸੀ ਨੇ।
ਦੋ ਨਗ ਮਿਲਨੇ ਆ, ਸਹੀ ਗੱਲ ਆ। ਕਿਉਂ ਬੱਚੀ ਨੇ ਵੀ ਕਰਮ ਵਾਲੀ ਨੇ ਸਾਲ ਡੇਢ ਸਾਲ ਨਾਲ ਹੀ ਤਿਆਰ ਹੋਇਆ।
ਹਾਂਜੀ, ਸਾਲ ਨੂੰ ਤਿਆਰ ਹੋ ਜਾਣਾ ਫੁੱਲ, ਤੇ ਬੈਠ ਤੇ ਵੀ ਨਹੀਂ ਤੁਰ ਹੁੰਦਾ ਬਈ।
ਲੈ ਪਲੀ ਵੀ ਜਾਨ ਵਾਲੀ, ਕੋਈ ਲਿੱਸੀ ਨਹੀਂ ਲਾਵੀ ਨਹੀਂ ਕਿ ਨਹੀਂ ਬਾਈ?
ਹਾਂਜੀ ਹਾਂਜੀ, ਮਾਲਕ ਸੁੱਖ ਸ਼ਾਂਤੀ ਰੱਖੇ ਇਹਨੂੰ ਵਿਚਾਰੀ ਨੂੰ।
ਡਾਇਮੰਡ ਪੀਸ ਹੀ ਆ। ਕਿਆ ਬਾਤ, ਸਹੀ ਗੱਲ ਆ ਬਾਈ। ਕੁਆਲਿਟੀ ਫੁੱਲ, ਚਵਾਈ ਇੱਕ ਨੰਬਰ, ਠੰਡੀ ਸੀਲ।
ਲੋ ਚੈੱਕ ਕਰ ਲਓ ਬਈ, ਪਿਓਰ ਪੰਜਾਬ ਵਾਲੀ ਆ ਬਈ, ਕੋਈ ਹਿਮਾਚਲ ਵਾਲੀ ਨਹੀਂ।
ਸਹੀ ਗੱਲ ਆ ਵੀਰੇ। ਤੇ ਮੁੱਲ ਫਿਰ ਜਾਇਜ਼?
ਮੁੱਲ ਬਈ ਫੋਨ ਤੇ ਕਰਾਂਗੇ, ਹੋਊਗਾ ਜਮਾ ਜਾਇਜ਼।
ਠੀਕ ਆ ਬਾਈ।
ਹਾਂਜੀ
ਬਾਹਲਾ ਬਾਈ ਕਹਿੰਦਾ ਮੁੱਲ ਨਹੀਂ ਕਰਦੇ, ਖਿੱਚ ਕੇ ਜਾਇਜ਼ ਮੁੱਲ ਰੱਖਾਂਗੇ, ਮੁੱਲ ਹੋਊਗਾ ਫੋਨ ਤੇ।
ਹਾਂਜੀ, ਲੋ ਚੈੱਕ ਕਰ ਲਓ ਬਈ, ਸੀਲ ਇੰਨੀ ਸੀਲ ਨਹੀਂ ਮਿਲਣੀ ਬਈ।
ਠੰਡੀ ਦਾ ਲੈ ਫੁੱਲ ਆ ਕਰਮ ਵਾਲੀ, ਜਿਵੇਂ ਮਰਜੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਲੋ ਚੈੱਕ ਕਰ ਲਓ ਬਈ, ਚਾਹੇ ਮਾਂਗਰ ਬਹਿ ਜਾਓ, ਇੱਧਰ ਬਹਿ ਜਾਓ ਚਾਹੇ ਬਈ।
ਸਹੀ ਆ ਬਾਈ।
ਲਓ ਜੀ,
ਹੂੰ ਕਿਆ ਬਾਤ ਆ ਬਾਈ, ਬੜੀ ਠੰਡੀ ਹੈ ਨਾ।
ਧਾਰਾਂ ਆਪਾਂ ਮਾਰ ਕੇ ਦਿਖਾਤੀਆਂ
ਹਾਂਜੀ, ਅੱਗੇ ਵੀਰੇ ਦੋ ਨੰਬਰ।
ਆ ਬਈ। ਚੌਦਵਾਂ ਪੰਦਰਵਾਂ ਦਿਨ ਹੋ ਗਿਆ ਸੂਈ ਨੂੰ ਬਈ, ਸੋਲਾਂ ਸਤਾਰਾਂ ਕਿਲੋ ਦੁੱਧ ਖੁੱਲਾ ਹੈਗਾ।
ਓਕੇ ਬਾਈ, ਠੀਕ ਆ ਬਾਈ।
ਹਾਂਜੀ, ਬੱਚਾ ਮਗਰ ਬੱਸਾ।
ਭਾਵੇਂ ਦੀ ਦੋ ਡੰਗ ਚੋ ਕੇ ਲੈ ਕੇ ਬਾਈ।
ਹਾਂਜੀ, ਦੋ ਡੰਗ ਚੋ ਕੇ ਲੈ ਕੇ ਜਾਵੇ, ਥਾਪ ਤੇ ਲੈ ਕੇ ਜਾਵੇ।
ਬੱਚਾ ਕੀ ਆ ਮਗਰ?
ਬੱਸਾ ਬਈ।
ਬੱਚਾ ਦੇਤਾ ਕਰ ਬਾਈ।
ਹਾਂਜੀ, ਬੱਚੇ ਵਧੀਆ ਪਾਉਂਦੀ ਆ।
ਠੀਕ ਆ ਬਾਈ। ਖੋਲੀ ਮੜੀ ਤੋਰੀ ਇੱਧਰ ਲਿਆਈ ਖੁੱਲੇ ਥਾਂ ਬਾਈ। ਬਰੀਡ ਫੁੱਲ ਆ ਬਾਈ, ਲੇਵਾ ਚੰਗਾ, ਪ੍ਰਿੰਟ ਪ੍ਰਿੰਟ ਕਰਮ ਵਾਲੀ ਦਾ ਬੜਾ ਚੰਗਾ, ਫੇਸ ਦੀ ਬਿਊਟੀ ਦੇਖ ਨਾ ਬਾਈ।
ਹਾਂਜੀ ਹਾਂਜੀ, ਗਰਮੀ ਵੀ ਨਹੀਂ ਮੰਨਦੀ ਬਈ ਜਮਾਂ ਵੀ, ਮਾਲਕਾਂ ਨੇ ਦੱਸਿਆ।
ਠੀਕ ਹੈ ਬਾਈ। ਹੂੰ ਕੁਆਲਿਟੀ ਚੰਗੀ ਆ, ਪ੍ਰਿੰਟ ਚੈੱਕ ਕਰੋ, ਕੱਦ ਉੱਥੋਂ ਪੱਧਰ, ਲੇਵਾ ਕਮਾਲ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਹਾਂਜੀ, ਚੈੱਕ ਕਰ ਲਓ ਬਈ, ਪ੍ਰਿੰਟ ਵਾਲਾ ਚੰਗਾ ਬਈ।
ਚਵਾਈ ਕਿਵੇਂ ਆ ਕਰਮ ਵਾਲੀ ਦੀ?
ਚਵਾਈ ਇੱਕ ਨੰਬਰ ਆ ਬਈ, ਬੱਚੇ ਵੀ ਬਹੁਤ ਵਧੀਆ ਪਾਉਂਦੇ ਆ, ਉਹ ਦੇਖ ਲਓ ਬਈ ਬੱਚਾ।
ਠੀਕ ਆ ਬਾਈ। ਹੂੰ ਸਹੀ ਆ, ਸਹੀ ਆ ਬਾਈ। ਹੂੰ ਬਿਊਟੀ ਚੈੱਕ ਕਰ ਲੈ,
ਹਾਂਜੀ, ਲੋ ਇੱਕ ਕਰ ਲਓ ਵੀ ਲੇਵਾ ਲੂਵਾ।
ਤੋਰਾ ਚੈੱਕ ਕਰ ਲਓ, ਤੋਰਾ ਵੀ ਇੱਕ ਨੰਬਰ, ਲੇਵਾ ਲੂਵਾ ਕਮਾਲ ਆ ਨਾ ਬਾਈ।
ਹਾਂਜੀ ਹਾਂਜੀ
ਠੀਕ ਆ ਬਾਈ। ਹੂੰ ਬੜੀ ਆ ਨਾ ਬੈਡ ਦੇ ਵਿੱਚ ਬਾਈ।
ਹਾਂਜੀ, ਬਾਲਾ, ਹਾਂਜੀ ਹਾਂਜੀ, ਬਾਲਾ ਤਾਂ ਨਹੀਂ ਕਹਿੰਦੇ ਵੀ, ਵੀਹ ਕਿਲੋ ਦੁੱਧ ਤੇ ਆਰਾਮ ਨਾਲ ਦੇ ਦੇਣਾ ਹੁਣ ਇਹਨੇ ਬੈਠ।
ਹੂੰ ਢਿੱਲ ਢੁੱਲ ਦੇਖ ਹਨਾ, ਢਿੱਲ ਸ਼ਾਮ ਤੱਕ ਦੇਖੋ, ਲੇਵਾ ਹੋਰ ਵੀ ਸੋਹਣਾ ਤਿਆਰ ਕਰ ਲੈਣਾ ਨੇ।
ਹਾਂਜੀ, ਲੋ ਚੈੱਕ ਕਰ ਲਓ, ਨਾੜਾ ਨੂੜਾ ਚੈੱਕ ਕਰ ਲਓ। ਹਾਂਜੀ ਹਾਂਜੀ
ਚਵਾਈ ਦੇ ਮੌਕੇ ਤਕਰੀਬਨ ਮੇਰੇ ਹਿਸਾਬ ਨਾਲ ਦੋ ਵੱਜਣ ਵਾਲੇ ਹੋਣਗੇ ਨਾ, ਦੋ ਕੁ ਦਾ ਟਾਈਮ ਆ ਬਈ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਹਾਂਜੀ ਹਾਂਜੀ, ਹੁਣ ਆਪਾਂ ਇਹਦੀਆਂ ਧਾਰਾਂ ਮਾਰ ਦਾਂਗੇ ਬਈ।
ਧਾਰਾਂ ਮਾਰ ਦਿਓ, ਇਧਰੋਂ ਲੇਵਾ ਚੈੱਕ ਕਰਵਾ ਦੇ।
ਇਧਰੋਂ ਚੈੱਕ ਕਰਾਓ ਬਈ, ਸੀਲ ਸੂਲ ਵਾਲੀ ਆ ਬਈ। ਲੋ ਇਹਨੂੰ ਵੀ ਚਾਹੇ ਕੋਈ ਚੋਲੇ।
ਹੂੰ ਠੀਕ ਆ, ਮੁੱਠੀ ਵਾਲਾ ਥਣ ਕੱਲਾ ਕੱਲਾ, ਵੱਡੀ ਨਾੜ ਨੂੜ ਦੇਖ, ਬਹੁਤ ਚੰਗੀ ਆ।
ਲੋ ਜੀ। ਹਾਂਜੀ
ਬਾਕੀ ਧਾਰਾਂ ਬਾਈ ਕੋਈ ਚੱਕਰ ਨਹੀਂ, ਮਾਰ ਕੇ ਦਿਖਾਉਂਦਾ ਭਾਵੇਂ ਬਾਈ ਕਹਿੰਦਾ ਜਵਾਕ ਚੋਲੇ ਤਾਂ ਵੀ ਕੋਈ ਚੱਕਰ ਨਹੀਂਗਾ ਬਾਈ।
ਹਾਂਜੀ ਹਾਂਜੀ ਹਾਂਜੀ,
ਮਾਰ ਦੇ ਬਾਈ ਧਾਰਾਂ ਮਾਰ। ਬਾਈ ਬੜੀ ਚੰਗੀ ਆ ਨਾ ਬਾਈ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਆ ਬਾਈ।
ਚਵਾਈ ਤਾਂ ਇੱਕ ਨੰਬਰ ਆ ਬਈ। ਲੋ ਮੋਟਾ ਮੋਟਾ ਚੋਣਾ ਲੋ ਬਈ, ਕੁਛ ਨਹੀਂ ਬਈ। ਲੋ
ਲੈ ਕਿਆ ਬਾਤ ਆ, ਬਾਹਲਾ ਚੰਗਾ ਚੋਣ ਲੱਗਿਆ ਯਾਰ ਹਨਾ ਬਾਈ।
ਮੈਂ ਕਹਿੰਦਾ ਜੀ ਭਰ ਲੋ ਬਈ ਯਾਰ।
ਸਹੀ ਗੱਲ ਆ ਬਾਈ, ਇੱਕ ਨੰਬਰ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ। ਕਿਆ ਬਾਤ ਆ।
ਲੈ ਬਈ ਯਾਰ।
ਹੂੰ ਚਵਾਈ ਚੋਈ ਇੱਕ ਨੰਬਰ ਆ, ਲੇਵਾ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਲੈ ਥਣ, ਨਾੜਾ ਨੂੜਾ ਕਰਮ ਵਾਲੀ ਦੇ ਫੁੱਲ ਚੰਗੀਆਂ।
ਹਾਂਜੀ
ਤੇ ਇਹਦਾ ਮੁੱਲ ਵੀ ਫੋਨ ਤੇ ਹੋ ਜੂ ਬਾਈ।
ਹਾਂਜੀ, ਜਿਹੜਾ ਜੋੜਾ ਲੂਗਾ ਉਹਨੂੰ ਮਾਨਤਾਨ ਫੁੱਲ ਕਰਾਂਗੇ ਬਈ।
ਠੀਕ ਆ ਬਾਈ।
ਹਾਂਜੀ
ਤੇ ਮੁੱਲ ਬਾਈ ਕਹਿੰਦਾ ਵੈਸੇ ਸਿੰਗਲ ਦਾ ਵੀ ਜਾਇਜ਼ ਹੀ ਰੱਖਾਂਗੇ, ਜੇ ਦੋਨੇ ਇਕੱਠੀਆਂ ਖਰੀਦੋਗੇ ਬਾਈ ਕਹਿੰਦਾ ਵਧੀਆ ਮਾਨਤਾਨ ਹੋਰ ਵੀ ਕਰ ਦਿਆਂਗੇ।
ਹਾਂਜੀ, ਉਹਨਾਂ ਦਾ ਖਿੱਚ ਕੇ ਰੱਖਾਂਗੇ ਜਮਾ ਬਈ। ਹਾਂਜੀ
ਹਾਂ ਬਾਈ, ਪ੍ਰਿੰਟ ਪ੍ਰਿੰਟ ਬਰੀਡ ਫੁੱਲ ਹੈ ਕਿ ਨਹੀਂ, ਕੁਆਲਿਟੀ ਕਿੰਨੀ ਕੋਈ ਘਾਟ ਨਹੀਂ ਹੈ ਨਾ ਬਾਈ।
ਹਾਂਜੀ ਹਾਂਜੀ, ਦੋਨਾਂ ਚ ਕੁਆਲਿਟੀ ਫੁੱਲ ਆ।
ਹੂੰ
ਮੰਗਰੇ ਤੇ ਤਾਂ ਬੱਸੀ ਆ ਗਈ ਬਈ, ਨਾਲ ਹੀ ਮਿਲ ਜਾਣੀ ਆ।
ਸਹੀ ਗੱਲ ਆ। ਜਰਸੀ ਵੀ ਬਾਈ ਨਗੀਨਾ ਹੀ ਆ, ਡਾਇਮੰਡ ਪੀਸ ਆ, ਕੋਕਾ ਪੀਸ ਆ ਬਾਈ। ਤੇ ਮੁੱਲ ਬਾਈ ਕਹਿੰਦਾ ਜਮਾਂ ਖਿੱਚ ਕੇ ਰੱਖਾਂਗੇ, ਵਾਰੀ ਵਾਰੀ ਮੁੱਲ ਦੀ ਗੱਲ ਹੋ ਰਹੀ ਆ, ਮੁੱਲ ਨਹੀਂ ਬਾਈ ਕਹਿੰਦਾ ਬਾਹਲਾ ਕਰ।
ਹਾਂਜੀ,
ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ।
ਆਪਦੀ ਚੀਜ਼।
ਧੰਨਵਾਦ ਜੀ।